ਆਜੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ।
ਹਾਂਜੀ।
ਇਹ ਵੀਡੀਓ ਅੱਜ ਵੱਖਰੀ ਹੋਣ ਵਾਲੀ ਆ। ਕਾਲਾ ਸੰਘਿਆ ਪਿੰਡ 'ਚ ਖੜੇ ਹੈਗੇ ਆ ਤੇ ਤੁਹਾਨੂੰ ਅੱਜ ਅਲੱਗ ਤੁਸੀਂ ਟਾਈਟਲ ਦੇਖ ਲਿਆ, ਤੁਹਾਨੂੰ ਅੱਜ ਇਸ ਜਗ੍ਹਾ ਤੇ ਲੈ ਕੇ ਆਏ ਆ, Baba kahan dass ji ਦੀ ਜਗ੍ਹਾ ਵੀਰੇ।
ਹਾਂਜੀ। ਕਾਲਾ ਸੰਘਿਆ ਸਿੰਘ। ਹਾਂਜੀ, Baba kahan dass ji.
ਠੀਕ ਆ।
ਹਾਂਜੀ।
ਇੱਥੇ ਅਲੱਗ ਤਰ੍ਹਾਂ ਦਾ ਪ੍ਰਸ਼ਾਦ ਚੜਦਾ, ਦਾਰੂ ਦਾ ਪ੍ਰਸ਼ਾਦ ਚੜਦਾ।
ਹਾਂਜੀ ਹਾਂਜੀ।
ਵੀਰੇ, ਦਾਰੂ ਕਿਹੜੀ ਚੜਦੀ ਆ? ਕੋਈ ਵੀ?
ਹਰ ਤਰ੍ਹਾਂ ਦੀ ਦੇਸੀ, ਇੰਗਲਿਸ਼, ਲੋਕੀ ਬਾਹਰਲੀਆਂ ਕੰਟਰੀਆਂ ਤੋਂ ਬਹੁਤ ਲੈ ਕੇ ਆਉਂਦੇ ਆ।
ਅੱਛਾ।
ਹਾਂਜੀ, ਆਪਣੀ ਘਰ ਦੀ ਕੱਢੀ ਦੇਸੀ। ਆ ਜਿਹੜੀ ਹਲਟ ਤੁਸੀਂ ਦੇਖ ਰਹੇ ਇੱਥੇ ਸਾਲ ਬਾਅਦ ਬਾਬਾ ਜੀ ਦਾ ਮੇਲਾ ਲੱਗਦਾ।
ਅੱਛਾ ਜੀ। ਇੱਥੇ?
ਹਾਂਜੀ।
ਆ ਜਿਹੜੀ ਹਲਟ ਤੇ?
ਹਾਂਜੀ।
ਆਜੋ ਆਪਾਂ ਦੇਖ ਕੇ ਆਈਏ।
ਹਮ।
ਸਾਲ ਬਾਅਦ ਮਤਲਬ ਇੱਥੇ ਕ- ਕਿਵੇਂ, ਇਹ ਪੁਰਾਣੀ ਹਲਟ ਆ?
ਇਹ ਹਲਟ ਬਹੁਤ ਜ਼ਿਆਦਾ ਪੁਰਾਣੀ ਹੈ, ਤਕਰੀਬਨ ਲਗਭਗ ਇਹ ਪੰਜਾਹ ਸੱਠ ਸਾਲ ਪੁਰਾਣੀ ਆ।
ਠੀਕ ਹੈ ਜੀ, ਉਹ ਲਿਖਿਆ ਧੰਨ ਧੰਨ Baba kahan dass ji ਹਲਟ ਜੋੜਾ।
ਹਾਂਜੀ। ਹਾਂਜੀ। ਹਾਂਜੀ।
ਆ ਦੇਖੋ।
ਇੱਥੇ ਲੱਖਾਂ ਰੁਪਈਆਂ ਦੇ ਇਨਾਮ ਹੁੰਦੇ ਆ।
ਅੱਛਾ।
ਯਾਨੀ ਜਦੋਂ ਬਾਬਾ ਜੀ ਸ਼ਹੀਦੀ ਜਮਾ ਪਾ ਗਏ ਸੀਗੇ, ਉਹ ਮੋ- ਬਾਬਾ ਜੀ ਦਾ ਮੋਸ਼ਾ ਕਹਿੰਦੇ ਆਪਾਂ ਪੰਜਾਬੀ ਚ।
ਹਾਂਜੀ। ਅੱਛਾ ਜੀ।
ਤੇ ਹ- ਇੱਕ ਸਾਲ ਬਾਅਦ ਹੁੰਦਾ, ਬਾਰ੍ਹਵੇਂ ਮਹੀਨੇ ਹੁੰਦਾ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਅ, ਬਲਦ ਜੋੜੇ ਜਾਂਦੇ ਆ ਜਾਂ?
ਬਹੁਤ ਜ਼ਿਆਦੇ, ਹਾਂਜੀ, ਬਲਦ ਜੋੜੇ ਜਾਂਦੇ, ਸਾਰੇ ਪੰਜਾਬ ਚੋਂ ਤਕਰੀਬਨ ਆਉਂਦੇ ਲੋਕੀ ਭਜਾਉਣ।
ਅੱਛਾ, ਇਹ ਪੁਰਾਣਾ ਯਾਰ ਬਾਬਾ ਜੀ ਵੀ ਜੋੜਦੇ ਹੋਣਗੇ?
ਤੇ ਆ- ਹਾਂਜੀ ਹਾਂਜੀ, ਆਹ ਦੇਖੋ ਖੂਹ ਆਪਣਾ।
ਅੱਛਾ। ਆਹ ਖੂਹ ਆ।
ਬਾਬਾ ਜੀ ਨੇ ਬੌਲਦ ਵੀ ਰੱਖੇ ਸੀਗੇ।
ਹਾਂ।
ਤੇ ਬਾਬਾ ਜੀ ਨੇ ਕੁੱਤੇ ਵੀ ਰੱਖੇ ਹੋਏ ਸੀਗੇ, ਉਹ ਵੀ ਤੁਹਾਨੂੰ ਦਿਖਾਉਣੇ ਆ।
ਆ ਇਹ ਬਾਬਾ ਜੀ ਦੇ ਟਾਈਮ ਦਾ ਖੂਹ ਆ?
ਹਾਂਜੀ ਹਾਂਜੀ, ਇਹ ਕਾਫੀ ਪੁਰਾਣਾ ਆ, ਬਾਅਦ ਦੇ ਵਿੱਚ ਬਣਿਆ, ਉਦੋਂ ਤਾਂ ਕੱਚਾ ਹੀ ਹੁੰਦਾ ਸੀ।
ਠੀਕ ਆ।
ਹਾਂਜੀ।
ਤੇ ਇੱਥੇ ਜੋੜੇ ਜਾਂਦੇ ਬਲਦ?
ਹਾਂਜੀ ਹਾਂਜੀ।
ਮਤਲਬ ਇੱਥੇ ਅ, ਜਿਹੜਾ ਹਰ ਜਾਂਦਾ ਤੇ ਜਿਹੜਾ ਜਾਂ ਜਿੱਤ ਜਾਂਦਾ ਹੈ,
ਹਾਂਜੀ। ਉਹਨੂੰ ਜਿਹੜਾ ਹਾਰ ਜਾਂਦਾ ਉਹਨੂੰ ਵੀ ਸਨਮਾਨ ਦੇ ਕੇ ਜਾਂਦੇ, ਦੇ ਕੇ ਦਿੰਦੇ ਹਨ।
ਤੇ ਠੀਕ ਆ, ਜਿਹੜੇ ਜਿੱਤ ਜਾਂਦਾ ਉਹਨੂੰ ਤਾਂ ਫਿਰ
ਉਹਨੂੰ ਫਿਰ ਮ- ਵੱਡੇ ਇਨਾਮ ਮਿਲਦੇ ਆ ਨਾ ਜੀ।
ਵੱਡੇ ਇਨਾਮ ਮਿਲਦੇ ਆ।
ਹਾਂਜੀ। ਉਹ ਦੇਖੋ, ਬਾਬਾ ਜੀ ਨੇ ਕੁੱਤੇ ਰੱਖੇ ਹੁੰਦੇ ਸੀ ਦਰਵੇਸ਼।
ਠੀਕ ਹੈ ਜੀ। ਅੱਛਾ ਜੀ।
ਇੱਕ ਭਾਂਡਾ ਰੱਖਿਆ ਹੁੰਦਾ ਸੀਗਾ ਬਾਬਾ ਜੀ ਨੇ, ਉਹ 'ਚ ਹੀ ਆਪ ਛਕਦੇ ਸੀ, ਉਹ 'ਚ ਹੀ ਕੁੱਤਿਆਂ ਨੂੰ ਛਕਾਉਂਦੇ ਸੀ।
ਹੂੰ ਹੂੰ। ਆਜੋ ਉਹ ਦੇਖਦੇ ਆਪਾਂ ਕੁੱਤੇ ਦਾ ਮਾਡਲ।
ਹਾਂਜੀ ਹਾਂਜੀ
ਬਾਬਾ ਜੀ ਨੇ ਕੁੱਤਿਆਂ ਦੇ ਸ਼ੌਂਕੀ ਸੀਗੇ ਦੱਸ ਰਹੇ।
ਹਾਂਜੀ। ਹੁਣ ਜਿੱਦਾਂ ਕਿਸੇ ਦੀ ਗਾਂ ਮੱਝ ਸੂੰਦੀ ਆ, ਘਰੇ ਕੋਈ ਪਸ਼ੂ ਸੂੰਦਾ, ਉਹ ਪਹਿਲਾਂ ਦੁੱਧ ਖੀਰ ਇੱਥੇ ਲੈ ਕੇ ਆਉਂਦੇ।
ਹਾਂ, ਹਾਂ, ਓਕੇ। ਤੇ ਵੀਰੇ ਇਹ ਜਗ੍ਹਾ ਵੀ ਬਹੁਤ ਖੁੱਲੀ ਆ ਹਨਾ, ਉਹ ਅੱਗੇ ਤੱਕ।
ਹਾਂਜੀ, ਬੌਲੀ, ਹਰ ਇੱਕ ਚੀਜ਼। ਹਾਂਜੀ ਹਾਂਜੀ। ਇਹ ਸਾਰੀ ਜਗ੍ਹਾ ਜ਼ਿਮੀਂਦਾਰਾਂ ਨੇ ਦਾਨ ਕੀਤੀ ਹੋਈ ਆ ਬਾਬਾ ਜੀ ਨੂੰ।
ਠੀਕ ਆ। ਆ ਗਲਾਸੀਆਂ ਗਲੂਸੀਆਂ ਚੱਕੀ ਆਉਂਦੇ ਪਾਣੀ ਪੂਣੀ।
ਹਾਂਜੀ। ਇਹ ਬਾਬਾ ਜੀ ਦੇ ਭਗਤ ਇੱਥੇ ਦਿਨ ਰਾਤ ਰਹਿੰਦੇ, ਆਉਂਦੇ ਪੀਂਦੇ।
ਅੱਛਾ, ਠੀਕ ਆ।
ਹਾਂਜੀ।
ਇਹ ਮਤਲਬ ਇਹਨੂੰ ਵੀ ਆਪਾਂ ਦਰਬਾਰ ਕਹਿ ਸਕਦੇ, ਜਗ੍ਹਾ ਕਹਿ ਸਕਦੇ ਜਾਂ?
ਦਰਬਾਰ ਕਹਿ ਸਕਦੇ, ਹਾਂਜੀ, ਜੋ ਇਦਾਂ ਦਰਬਾਰ, ਜੋ ਵੀ ਤੁਹਾਨੂੰ ਸਹੀ ਲੱਗਦਾ।
ਠੀਕ ਆ। ਆ ਕੁੱਤੇ ਦਾ ਚਿੱਤਰ ਬਣਾਇਆ ਹੈਗਾ।
ਇਸ ਕਰਕੇ ਵੀ- ਹਾਂਜੀ ਹਾਂਜੀ ਹਾਂਜੀ। ਇੱਥੇ ਜਿੱਦਾਂ ਦੁੱਧ, ਬੌਲੀ, ਲੱਸੀ, ਦਹੀਂ, ਸਾਰਾ ਕੁਝ ਇਹਨਾਂ ਇਹਨਾਂ ਦੇ ਕੋਲ ਹੀ ਹੁੰਦਾ ਹੈ।
ਹੂੰ ਹੂੰ ਠੀਕ ਆ। ਤੇ ਆ ਕੁੱਤੇ ਆਉਂਦੇ ਆ, ਇੱਥੋਂ ਛਕ ਲੈਂਦੇ ਆ ਜੋ ਵੀ ਮਤਲਬ।
ਹਾਂਜੀ ਹਾਂਜੀ ਹਾਂਜੀ। ਕੱਲ ਪਰਸੋਂ ਇੰਨੀ ਬੌਲੀ ਲੈ ਕੇ ਆਏ ਸੀਗੇ, ਉਹਨਾਂ ਦੀ ਤਾਜੀ ਗਾਂ ਸੂਈ ਸੀਗੀ।
ਹੂੰ। ਠੀਕ ਹੈ ਜੀ।
ਫੇਰ ਜਿੱਦਾਂ ਮੱਸਿਆ ਤੇ ਇੱਥੇ ਖੀਰ ਦੇ ਭੰਡਾਰ ਭਰੇ ਹੁੰਦੇ ਆ। ਆਪਣੇ ਜਿਹੜੇ ਮਰਾਸੀ ਭੈਣ ਭਰਾ ਜਿਹੜਾ ਇੱਥੇ ਬੈਠੇ ਹੁੰਦੇ ਆ, ਉਹ ਬਾਲਟੀਆਂ ਭਰ ਭਰ, ਦੇਗਾਂ ਭਰ ਭਰ ਕੇ ਲੈ ਕੇ ਜਾਂਦੇ।
ਭਰੇ ਤੇ ਇੱਕ। ਹਾਂਜੀ। ਠੀਕ ਹੈ ਜੀ। ਤੇ ਇੱਥੇ ਕੁੱਤੇ ਸਾਰੇ ਆਉਂਦੇ ਆ?
ਹਾਂਜੀ ਹਾਂਜੀ, ਆਉਂਦੇ ਬਾਬਾ ਜੀ। ਆਹ ਦੇਖੋ, ਕਿਸੇ ਨੂੰ ਕੋਈ ਮਨਾਹੀ ਨਹੀਂ, ਕੁੱਤੇ ਨੂੰ ਕੋਈ ਝਿੜਕੂਗਾ ਨਹੀਂ, ਆਪਣਾ ਮੂੰਹ ਖਾਊ ਪੀਊਗਾ।
ਠੀਕ ਹੈ। ਕੋਈ ਨਹੀਂ। ਹਾਂ।
ਆ ਚਲੀ ਵੀ ਜਿੱਦਾਂ ਸਵੇਰ ਨੂੰ ਸਾਫ਼ ਹੁੰਦੀ, ਹੁਣ ਤੇ ਕਾਫੀ ਮੱਖੀਆਂ ਤੇ ਇਦਾਂ ਲੋਕੀ ਪਾ ਜਾਂਦੇ, ਫਿਰ ਉਹ ਜਮਾ ਹੋ ਜਾਂਦਾ।
ਠੀਕ ਹੈ।
ਹਾਂਜੀ, ਜਿੱਦਾਂ ਇੱਕ ਉਹ ਫਿਰ ਰਿਹਾ, ਉਹਨੂੰ ਵੀ ਨਹੀਂ ਕੋਈ ਕੁਛ ਕਹੂ।
ਠੀਕ ਹੈ, ਠੀਕ ਹੈ। ਇੱਕ ਉਹ ਚਲੇ ਗਿਆ।
ਹਾਂਜੀ, ਕੋਈ ਡਾਂਟਦਾ ਨਹੀਂ ਇਹਨਾਂ ਨੂੰ ਕੋਈ ਕਹਿਦਾ।
ਹਾਂ, ਉਹ ਰੱਜ ਕੇ ਚਲੇ ਗਿਆ। ਆ ਜਾਓ ਅੱਗੇ।
ਇਹ ਸਾਰੇ ਬੈਠੇ ਆ।
ਹਾਂਜੀ।
ਇਹ ਬਾਬਾ ਜੀ ਦੇ ਭਗਤ ਕਹਿ ਸਕਦੇ ਆਪਾਂ?
ਭਗਤ ਕਹਿ ਲੈ ਹਾਂਜੀ, ਭਗਤ।
ਭ- ਭਗਤ ਕਹਿ ਸਕਦੇ ਆ। ਇਹ ਮਤਲਬ ਪ੍ਰਸ਼ਾਦ ਜਿਹੜਾ ਦਾਰੂ ਦਾਰੂ ਦਾ ਜਿਹੜਾ ਛਕ ਕੇ ਆਏ ਆ।
ਪ੍ਰਸ਼ਾਦ ਛਕਦੇ ਆ, ਹਾਂਜੀ, ਛਕਦੇ। ਹਾਂਜੀ, ਛਕੀ ਜਾਂਦੇ, ਜਿੱਦਾਂ ਥੋੜਾ ਥੋੜਾ ਮਿਲੀ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰੇ ਜਿਹੜਾ ਮਤਲਬ ਹੈਗਾ, ਇਹ ਸਾਰਾ ਹਫਤਾ ਹੀ ਚੱਲਦਾ ਜਾਂ ਕੋਈ ਸਪੈਸ਼ਲ?
ਸਾਰਾ ਹਫਤਾ, ਸਾਰਾ ਮਹੀਨਾ ਹੀ।
ਸਾਰਾ ਮਹੀਨਾ ਹੀ?
ਸਾਰਾ ਸਾਰਾ ਸਾਲ।
ਆਹ ਦੇਖੋ, Baba kahan dass ji, ਸਾਰਾ ਸਾਲ ਹੀ ਚੱਲਦਾ?
ਹਾਂਜੀ, ਸਾਰਾ ਸਾਲ ਹੀ, ਰੋਜ਼ ਹੀ, ਹਾਂਜੀ।
ਰੋਜ਼ ਹੀ?
ਸਵੇਰੇ ਛੇ ਵਜੇ ਦਰਬਾਰ ਖੁੱਲ ਜਾਂਦਾ ਤੇ ਸੰਗਤ ਜਿੱਦਾਂ ਆਉਣੀ ਸ਼ੁਰੂ ਹੋ ਜਾਂਦੀ, ਜਿੱਦਾਂ ਟਾਈਮ ਹੁੰਦਾ, ਕੋਈ ਛੇ ਵਜੇ ਆ ਜਾਂਦਾ, ਕੋਈ ਦਸ ਵਜੇ, ਕੋਈ ਗਿਆਰਾਂ ਵਜੇ, ਏਦਾਂ।
ਠੀਕ ਹੈ। ਹੂੰ ਹਾਂਜੀ, ਹੂੰ ਠੀਕ ਹੈ।
ਹਾਂਜੀ।
ਤੇ ਕਿਸੇ ਨੂੰ ਮਤਲਬ ਕਿੰਨਾ, ਮਤਲਬ ਪੈਗ ਕਿੰਨੇ ਪ੍ਰਸ਼ਾਦ ਦੇ ਹਿਸਾਬ ਨਾਲ, ਕੋਈ ਜ਼ਿਆਦਾ ਨਾ ਹੋਵੇ?
ਨਹੀਂ ਨਹੀਂ, ਜਿੱਦਾਂ ਕਿ ਸੰਗਤ ਕੋਈ ਪੇਟੀ ਲੈ ਆਇਆ, ਉਹ ਆਪਣੇ ਅੰਦਰ ਦੇ ਵੀ ਆਉਂਦੇ ਆ ਤੇ ਬਾਹਰ ਆ ਕੇ ਵਰਤਾ ਦਿੰਦੇ ਆ।
ਅੱਛਾ ਜੀ।
ਫੇਰ ਭੰਡਾਰਾ ਵੀ ਚੱਲਦਾ ਦੂਏ ਤੀਏ ਦਿਨ, ਭੰਡਾਰੇ 'ਚ ਫੇਰ ਬਿਠਾ ਕੇ ਸਾਰਿਆਂ ਨੂੰ ਇੱਥੇ ਲਾਈਨ ਸਿਰ ਫੇਰ ਵਰਤਾ ਜਾਂਦੇ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਆ ਜਾਓ। ਤੇ ਇਹ ਬਾਬਾ ਜੀ ਦੀ ਬੂਟ ਲਾ ਦਈਏ
ਆਹ ਬਾਬਾ ਜੀ ਜਗ੍ਹਾ। ਹਾਂਜੀ, ਬੂਟ ਲਾ ਲਓ ਇੱਥੇ, ਸ਼ੂ ਲਾ ਲਓ।
ਆਪਾਂ? ਜੁੱਤੀ ਨਾ ਨਾ ਕੋਈ ਗੱਲ ਨਹੀਂ, ਬਸ ਜੁੱਤੀ ਲਾ ਦਈਏ ਆਪਾਂ।
ਲੈ ਮੋਬਾਈਲ ਫੜਾ ਲਓ ਮੈਨੂੰ, ਕੋਈ ਗੱਲ। ਅੱਛਾ,
ਚਲੋ ਜੀ, ਜੁੱਤੀ ਲੈ ਗਈ। ਤੇ ਇੱਥੇ ਨਾ ਤੁਸੀਂ ਮੰਨ ਨਹੀਂ ਸਕਦੇ, ਸਮੈਲ ਵੀ ਆਈ ਜਾਂਦੀ ਆ ਹਨਾ ਦਾਰੂ ਦੀ,
ਆਹ ਵੀ ਜਗ੍ਹਾ ਬਾਬਾ ਜੀ। ਹਾਂਜੀ ਹਾਂਜੀ, ਇਹ ਸਭ ਬਹੁਤ ਜ਼ਿਆਦੀ, ਹਾਂਜੀ, ਕਿਉਂਕਿ ਇੱਥੇ ਸਟਾਕ ਪਿਆ ਹੁੰਦਾ ਨਾ ਬਾਬਾ ਜੀ ਦਾ।
ਸਟਾਕ ਪਿਆ।
ਹਾਂਜੀ, ਇਹ ਬਾਬਾ ਜੀ ਆ ਕਾਹਨ ਦਾਸ।
ਤੇ ਇਹ ਬਾਬਾ ਜੀ ਦੀ ਮੂਰਤੀ ਆ ਊਠ ਦੇ ਉੱਤੇ।
ਹਾਂਜੀ, ਉਹ ਦੇਖੋ ਥੱਲੇ ਕੁੱਤੇ ਰੱਖੇ ਆ, ਉਹ ਪੰਜਾਲੀ ਆ।
ਹਾਂ, ਅੱਛਾ ਜੀ,
ਏਦਾਂ ਬਾਬਾ ਜੀ ਪਿੰਡਾਂ 'ਚ ਗਜਾ ਕਰਦੇ ਸੀ ਲਾਗੇ ਲਾਗੇ ਜਾ ਕੇ।
ਠੀਕ ਆ। ਆਹ ਪੰਜਾਲੀ ਵੀ ਆ।
ਹਾਂਜੀ, ਇਹ ਪੰਜਾਲੀ ਆ,
ਅੱਛਾ, ਇਹ ਪੰਜਾਲੀ ਮਤਲਬ ਉਹ ਜਿਹੜੇ ਬਲਦ ਬੁਲਦ ਜੋਂਦੇ ਸੀਗੇ।
ਬਲਦ ਬੁਲਦ ਜੋੜਦੇ ਆ। ਆਪ ਵੀ ਬਾਬਾ ਜੀ ਨੂੰ ਬਹੁਤ ਸ਼ੌਂਕ ਸੀ ਪਸ਼ੂ ਰੱਖਣ ਦਾ।
ਠੀਕ ਆ, ਉਹ ਬਾਬਾ ਜੀ ਨੇ ਊਠ ਵੀ ਰੱਖਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਇੱਧਰ ਆ ਜਾਓ।
ਇਹ ਕੁੱਤਿਆਂ ਦੀ ਇਹ ਨਿਸ਼ਾਨੀ, ਬਾਬਾ ਜੀ ਦਰਵੇਸ਼ਾਂ ਨੂੰ ਬਹੁਤ ਪਿਆਰ ਕਰਦੇ ਸੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਇੱਧਰ ਮਤਲਬ ਸਾਰਾ ਇਹ ਜਿਹੜੀਆਂ ਕੇਟਲੀਆਂ, ਇਹਨਾਂ 'ਚ ਦਾਰੂ ਹੀ ਵਰਤਾਈ ਜਾਂਦੀ ਆ।
ਵਰਤਾ ਜੀ। ਹਾਂਜੀ, ਭੰਡਾਰਾ ਦੂਏ ਤੀਏ ਦਿਨ ਜਦੋਂ ਜਮ੍ਹਾਂ ਹੋ ਜਾਂਦੀ ਹੈ ਤੇ ਸਾਰਿਆਂ ਨੂੰ ਬਿਠਾ ਕੇ ਵਰਤਾਉਂਦੇ ਆ।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ, ਤੇ ਸਾਰਾ ਹੀ ਦਰਬਾਰ ਦਾ।
ਇਹ ਦਰਬਾਰ ਦਾ ਆਲਾ ਦੁਆਲਾ ਹੈਗਾ।
ਹਾਂਜੀ, ਦੇਖੋ ਰੁੱਖ ਕਿੰਨੇ ਵਧੀਆ ਨਾ, ਤੁਸੀਂ ਰੁੱਖਾਂ ਨੂੰ ਬਹੁਤ ਲਾਈਕ ਕਰਦੇ ਹੋ, ਦੇਖੋ ਕਿੰਨੇ ਸੰਘਣੀ ਆਬਾਦੀ।
ਤੇ ਆ ਜਾਓ ਆਪਾਂ। ਹਾਂ, ਸਹੀ ਗੱਲ, ਸਹੀ ਗੱਲ ਯਾਰ, ਕੁਦਰਤ ਨੂੰ ਆਹ ਜਿਹੜੇ ਰੁੱਖ ਆ ਨਾ, ਇਹ ਬਹੁਤ ਵਧੀਆ।
ਹਾਂਜੀ, ਸਫਾਈ ਵੀ ਦੇਖੋ ਪੂਰੀ ਆ। ਅੱਜ ਦਾ ਹੁਣ ਬਾਬਾ ਜੀ ਦਰਵੇਸ਼ ਪਏ, ਇਹਨਾਂ ਨੂੰ ਕੋਈ ਕਹਿੰਦਾ ਨਹੀਂ, ਪੈ ਰਹਿਣ ਕੋਈ ਚੱਕਰ।
ਠੀਕ ਹੈ ਜੀ। ਇਹਨਾਂ ਨੂੰ ਦਰਵੇਸ਼ ਕਹਿੰਦੇ ਸੀਗੇ ਹਨਾ ਕੁੱਤਿਆਂ ਨੂੰ।
ਹਾਂਜੀ ਹਾਂਜੀ, ਕਿਉਂਕਿ ਬਾਬਾ ਜੀ ਆਪ ਗਜਾ ਕਰਕੇ ਇਹਨਾਂ ਨੂੰ ਛਕਾਉਂਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਆ ਜਾਓ ਫੇਰ ਮਤਲਬ ਅੱਗੇ ਜਾਂਦਾ।
ਹਾਂਜੀ ਹਾਂਜੀ,
ਤੇ ਆਹ ਸਾਰੇ ਜਿਹੜੇ ਭਗਤ ਆਉਂਦੇ ਆ, ਇਹ ਸਾਰੇ ਮਤਲਬ ਇਹ ਦਾਰੂ ਸਾਰਾ ਦਿਨ ਹੀ ਵੈਸੇ ਪ੍ਰਸ਼ਾਦ ਸਾਰਾ ਦਿਨ।
ਬਾਬਾ ਜੀ ਦੇ। ਹਾਂਜੀ ਹਾਂਜੀ ਹਾਂਜੀ, ਦੇਖ ਲਓ।
ਆ ਜਾਓ। ਲਓ ਜੀ, ਬਾਬਾ ਜੀ ਦੇ ਦਰਬਾਰ ਤੇ ਆ ਗਏ ਆਪਾਂ। ਇਹ ਬਾਬਾ ਜੀ ਦੀ ਬਾਬਾ ਜੀ ਦੀ ਮੂਰਤੀ ਹੈਗੀ।
ਹਾਂਜੀ ਹਾਂਜੀ, ਮੂਰਤੀ ਆਹ ਜਿੱਦਾਂ ਸੰਗਤਾਂ ਬਾਹਰੋਂ ਆਉਂਦੀਆਂ, ਇੰਗਲੈਂਡ, ਅਮਰੀਕਾ, ਕੈਨੇਡਾ, ਆ ਬਾਹਰ ਦੇ ਬ੍ਰਾਂਡ ਆ।
ਠੀਕ ਹੈ ਜੀ। ਆਹ ਬਾਹਰ ਦੇ ਬ੍ਰਾਂਡ ਆ। ਆ ਦੇਖੋ, ਆਹ ਸਾਰੇ ਦਾਰੂ ਦੇ, ਤੁਸੀਂ ਪੜ੍ਹ ਲਿਓ, ਮੈਨੂੰ ਤਾਂ ਪਤਾ ਨਹੀਂ ਹੈਗਾ।
ਹਾਂਜੀ,
ਬਾਹਰ ਦੇ ਸਾਰੇ ਬ੍ਰਾਂਡ ਹੈਗੇ। ਇੱਧਰ ਵੀ ਇਹ ਸੇਵਾਦਾਰ ਹੈਗੇ ਬਾਬਾ ਜੀ।
ਕਾਰੋਬਾਰ 'ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ।
ਮੈਂ ਨਾ ਬਹਿ ਸਕਦੇ ਦੋ ਮਿੰਟ, ਕੋਈ ਗੱਲ ਨਹੀਂ।
ਦੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ਣੀਆਂ।
ਬਹਿ ਜਾਓ, ਕੋਈ ਬੈਠ।
ਕਰਨਾ Baba kahan dass ਉਹਦੇ ਕਾਰੋਬਾਰ 'ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ। ਉਹਦੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ਣੀਆਂ। ਦੁੱਖਾਂ ਦਾ ਨਾਸ ਕਰਨਾ Baba kahan dass ਉਹਦੇ ਕਾਰੋਬਾਰ 'ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ। ਉਹਦੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ਣੀਆਂ। ਦੁੱਖਾਂ ਦਾ ਨਾਸ ਕਰਨਾ Baba kahan dass। ਝਗੜਾ ਹੋ ਗਿਆ।
ਜੇਮਸ ਵੱਡੀਆਂ ਬੋਤਲਾਂ ਦੇਖੋ, ਢਾਈ ਢਾਈ ਲੀਟਰ ਦੀਆਂ ਹੋਣਗੀਆਂ ਜਾਂ ਪੰਜ ਲੀਟਰ ਦੀਆਂ ਵੱਡੀਆਂ ਦੇਖੋ। ਤੇ ਉੱਪਰ ਵੀ ਸਾਰੀਆਂ। ਇੱਧਰ ਦੇਖੋ, ਆਹ ਵੱਡੀ ਰਾਇਲ ਚੈਲੰਜ ਲਿਖਿਆ ਹੈਗਾ। ਤੇ ਇੱਧਰ ਵੀ ਦੇਖੋ, ਆਹ ਸਾਰੀਆਂ ਦਾਰੂ ਦੀਆਂ ਬੋਤਲਾਂ ਹੈਗੀਆਂ। ਮਾ ਧੰਨ ਬਾਬਾ ਕਾਹਨ ਦਾਸ ਜੀ ਮਹਾਰਾਜ, ਆਹ ਉਹਨਾਂ ਦੀ ਫੋਟੋ ਆ ਬਾਬਾ ਜੀ ਦੀ। ਤੇ ਇੱਥੇ ਭੋਗ ਲਾਇਆ ਜਾਂਦਾ ਪ੍ਰਸ਼ਾਦ ਜਿਹੜਾ ਵੀ ਦਾਰੂ ਚੜਾ ਕੇ ਤੇ ਬਾਕੀ ਘਰ ਦੇ ਲਈ ਦਿੱਤਾ ਜਾਂਦਾ। ਦਰਬਾਰ ਇੱਧਰ ਸਾਹਮਣੇ ਦੇਖੋ, ਦੇ ਦਿਓ ਪ੍ਰਸ਼ਾਦ। ਧੰਨਵਾਦ ਸੱਚੇ ਪਾਤਸ਼ਾਹ।
ਮੈਂ ਪੋਲਾ ਪੋਲਾ ਆਣ ਕੇ ਬਸ।
ਪ੍ਰਸ਼ਾਦ ਆਪਾਂ ਲੈ ਲਿਆ।
ਉਧਰ ਹੀ ਭਾਜੀ ਕੈਮਰਾ ਰੱਖਿਓ, ਉਧਰ ਨੂੰ ਕੈਮਰਾ ਰੱਖਿਓ, ਮੈਂ ਕਿਹਾ ਉਧਰ ਨੂੰ ਰੱਖਿਓ ਕੈਮਰਾ।
ਆਜੋ ਜੀ। ਕੋਈ ਤੁਹਾਡੇ ਮੂੰਹ ਤੇ ਨਹੀਂ ਆਉਂਦਾ ਵੀਰੇ, ਤੁਹਾਡੇ ਮੂੰਹ ਤੇ ਥੋੜਾ ਆਉਂਦਾ। ਆ ਦੇਖੋ ਜੀ, ਇੱਥੇ ਪ੍ਰਸ਼ਾਦ ਦਿੱਤਾ ਜਾਂਦਾ। ਆ ਦੇਖੋ ਦਾਰੂ ਦਾ, ਇਹ ਕੌਲਿਆਂ ਦੇ ਵਿੱਚ ਹੀ। ਤੇ ਇੱਧਰ ਅਲੱਗ-ਅਲੱਗ ਬ੍ਰਾਂਡ। ਵੀਰਾ ਕਹਿੰਦਾ ਮੇਰੇ ਮੂੰਹ ਤੇ ਕੈਮਰਾ ਨਾ ਆਵੇ। ਇੱਧਰ ਆ ਦੇਖੋ ਬੋਤਲਾਂ ਵੱਡੀਆਂ। ਬਾਬਾ ਜੀ, ਜਿਹੜੇ ਆਹ ਬ੍ਰਾਂਡ ਇਹ ਕਿਵੇਂ ਆਹ ਬਾਹਰ ਦੇ ਸਾਰੇ ਜੀ?
ਬਾਹਰ ਲਈ ਆ ਜੀ।
ਅੱਛਾ ਜੀ। ਤੇ ਇਹ ਬਾਬਾ ਜੀ ਨੂੰ ਚੜਾਏ ਗਏ ਆ, ਇਹ ਮਤਲਬ ਇਹ ਨਹੀਂ ਆਪਾਂ ਵਰਤਾਉਂਦੇ ਹਨਾ?
ਨਹੀਂ, ਹੂੰ,
ਅੱਛਾ ਜੀ, ਠੀਕ ਆ। ਆ ਨੀਚੇ ਵੀ ਸਾਰੀਆਂ ਪਈਆਂ।
ਸਾਰੀਆਂ ਬਾਹਰਲੀਆਂ ਹੀ।
ਠੀਕ ਹੈ, ਠੀਕ ਹੈ। ਨਹੀਂ, ਇਹ ਐ ਨਹੀਂ ਹੁੰਦਾ ਵੀ ਮਤਲਬ ਇਹਨਾਂ ਦੀ ਕੋਈ ਡੇਟ ਡੂਟ ਐਕਸਪਾਇਰ ਹੋ ਜੇ ਜਾਂ?
ਕੋਈ ਨਹੀਂ ਬਸ।
ਅੱਛਾ ਜੀ, ਜਿੰਨੀ ਪੁਰਾਣੀ ਉਨਾ ਹੀ ਵਧੀਆ।
ਹੂੰ।
ਠੀਕ ਆ। ਆ ਨੀਚੇ ਵੀ ਸਾਰੇ ਆਪਾਂ ਦੇਖੇ ਨਹੀਂ।
ਹਾਂਜੀ, ਸਾਰੇ।
ਹਾਂ, ਇੱਧਰ ਵੀ ਦੇਖੋ। ਠੀਕ ਆ। ਤੇ ਇੱਥੇ ਸਾਰਾ ਮਿਕਸ ਹੀ ਹੋ ਜਾਂਦਾ ਜੀ?
ਹਾਂ, ਮੈਕਸਿਮਮ।
ਮਤਲਬ ਅਲੱਗ ਨਹੀਂ ਕੋਈ ਵੀ, ਜੇ ਕੋਈ ਦੇਸੀ ਜਾਂ ਕੋਈ ਵੀ?
ਦੇਸੀ ਵੱਖਰਾ।
ਅੱਛਾ, ਦੇਸੀ ਉਹਦੇ ਚ, ਉਹ ਦੇਸੀ ਇਹਦੇ ਚ, ਬਾਕੀ ਸਾਰੇ ਅੰਗਰੇਜ਼ੀ ਇਹਦੇ ਚ। ਠੀਕ ਹੈ ਜੀ, ਠੀਕ ਹੈ।
ਨਾ ਹੋਰ ਤੋਂ ਨਹੀਂ ਲੋੜ ਨਹੀਂ ਤੇ ਆਏ ਨਹੀਂ।
ਇਹ ਬਾਬਾ ਜੀ ਦੀਆਂ ਖੜਾਵਾਂ ਉਹਨਾਂ ਦੀਆਂ ਪੈਰਾਂ ਦੀਆਂ ਦੇਖੋ। ਤੇ ਇਹ ਜਿਹਦੇ ਨਾਲ ਭਗਤੀ ਕਰਦੇ ਹੋਊਗੇ, ਹਨਾ?
ਅੱਗੇ ਪਾਵਾਂ ਕਰਨਾ
ਆਵਾਜ਼
ਹਾਂ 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 ਹਾਂ, ਉਹਦੇ ਨਾਲ ਹੈ।
ਤਾਂ ਬਾਈ
ਤੁਮ ਸੁਣਾ।
ਹਾਂ,
ਵਧੀਆ ਵੀ ਆਪ ਨਾ ਪੈਨ ਕਦੋਂ
ਇੱਧਰ ਵੀ ਉਹ ਦੇਖੋ ਊਠ ਰੱਖੇ ਆ ਬਾਬਾ ਜੀ ਨੇ ਨਾਲ ਨਾਲ।
ਵਧੀਆ ਨੜੇ ਪਏ।
ਠੀਕ ਹੈ। ਸਾਰਾ ਦਿਨ ਮਤਲਬ ਭੋਗ ਲੱਗਦਾ ਰਹਿੰਦਾ ਸਾਰਾ ਦਿਨ।
ਹਾਂਜੀ ਹਾਂਜੀ, ਸਾਰਾ ਦਿਨ।
ਜਿਵੇਂ ਕੋਈ ਆ ਗਿਆ ਤੇ ਉਹ ਇਸ ਤਰ੍ਹਾਂ ਕੌਲਿਆਂ 'ਚ ਪਾ ਕੇ ਬਾਬਾ ਜੀ ਦੇਈ ਜਾਂਦੇ ਆ, ਜਿਹਨੇ ਚੜਾਉਣੀ ਆ ਬਾਬਾ ਜੀ ਨੂੰ ਦੇ ਦਿੰਦਾ।
ਹਮ।
ਤੇ ਉਹ ਜੇ ਦੇਸੀ ਆ ਤਾਂ ਉਹ ਤੁਹਾਨੂੰ ਪਤਾ ਇੱਧਰ, ਤੇ ਅੰਗਰੇਜ਼ੀ ਜਿਹੜੀ ਉਹ ਇੱਧਰ ਕੇਟਲੀ 'ਚ।
ਹਾਂਜੀ, ਦੇਸੀ ਇੱਧਰ, ਅੰਗਰੇਜ਼ੀ। ਹਾਂਜੀ ਹਾਂਜੀ, ਤੇ ਰਲਮੀ ਕਰੀ ਜਾਂਦੀ ਹੈ ਸਾਰੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਫਾਲਟ ਹੋਇਆ ਘਰੇ ਪਿਆ।
ਲੇਬਰ ਰਹਿੰਦੀ ਹੈ।
ਲਓ ਜੀ, ਇੱਧਰ ਵੀ ਅੰਕਲ ਬਾਬਾ ਜੀ ਦੀ ਫੋਟੋ ਦੇ ਇੱਥੇ ਵੀ ਦੇਖੋ ਡਾਲਰ, ਅਮਰੀਕਾ ਦੇ ਡਾਲਰ।
ਖਿੱਚ ਲਓ, ਖਿੱਚ ਲਓ ਕੋਈ।
ਠੀਕ ਹੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਬਸ।
ਇਹ ਸਾਰੀ ਸੰਗਤ ਆ।
ਹਾਂ, ਸਾਰੀ ਸੰਗਤ।
ਹਾਂ, ਇੱਧਰ ਮਤਲਬ ਪਿੱਛੇ ਤੱਕ ਬੈਠੇ ਆ।
ਹਾਂਜੀ, ਆ ਉਧਰ ਗਾਈਆਂ ਰੱਖੀਆਂ ਬਾਬਾ ਜੀ।
ਹਾਂ, ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਇੱਧਰ ਇਹ ਸਾਰੀ ਜਗ੍ਹਾ ਹੀ ਬਾਬਾ ਜੀ ਦੀ ਹੈ ਨਾ?
ਹਾਂਜੀ, ਸਾਰੇ।
ਠੀਕ ਹੈ, ਠੀਕ ਹੈ। ਇਹ ਸੰਗਤ ਐ ਬੈਠੀ ਆ। ਇਹ ਮਤਲਬ ਜਿਵੇਂ ਵੀ ਕੋਈ ਆਉਂਦਾ ਹੈਗਾ ਪ੍ਰਸ਼ਾਦ ਚੜਾਉਣ ਨੂੰ, ਇੱਥੇ ਦਾਰੂ ਤੇ ਨਾਲ ਹੀ ਪਾਣੀ ਦਾ ਫਿਲਟਰ ਲੱਗਿਆ ਪੀ ਕੇ ਤੇ।
ਹਾਂਜੀ, ਇੱਧਰ ਬਾਬਾ ਜੀ ਆ ਸਾਰੇ ਜਗ੍ਹਾ।
ਅੱਛਾ ਜੀ, ਇਹ ਦਰਬਾਰ ਦਾ ਆਲਾ ਦੁਆਲਾ ਦੇਖੋ।
ਹਾਂ ਹਾਂਜੀ, ਆਹ ਉਹ ਸ਼ੈੱਡ ਨਹੀਂ ਸਾਹਮਣੇ, ਉੱਥੇ ਬਾਬਾ ਜੀ ਦੇ ਪਸ਼ੂ ਰੱਖੇ ਹੋਏ ਆ।
ਇਹ ਸਾਈਡ, ਠੀਕ ਹੈ ਜੀ।
ਹਾਂਜੀ, ਆਹ ਸ਼ੈੱਡ।
ਆਹ ਸ਼ੈੱਡ ਜਿਹੜਾ ਆ ਸਾਹਮਣੇ, ਆਹ ਵਾਲਾ ਸ਼ੈੱਡ ਜਿਹੜਾ, ਠੀਕ ਹੈ ਜੀ,
ਹਾਂਜੀ ਹਾਂਜੀ, ਸਾਹਮਣੇ ਸ਼ੈੱਡ। ਹਾਂਜੀ ਹਾਂਜੀ, ਇੱਥੇ ਦਸ ਪੰਦਰਾਂ ਗਾਈਆਂ।
ਠੀਕ ਹੈ। ਇਹ ਦਰਬਾਰ ਬਾਹਰਲੀ ਸਾਈਡ, ਠੀਕ ਹੈ ਜੀ।
ਹਾਂਜੀ,
ਸੰਗਤ ਵੀਰੇ ਇੱਥੇ ਕਿੱਥੋਂ ਕਿੱਥੋਂ ਤੱਕ ਆਉਂਦੀ ਆ?
ਇੱਥੇ ਪੂਰੇ ਪੰਜਾਬ ਚੋਂ ਆਪਣੇ ਸੰਗਤ ਆਉਂਦੀ ਆ, ਪੂਰੇ ਆਲ ਇੰਡੀਆ 'ਚ, ਪੂਰੇ ਭਾਰਤ ਚੋਂ, ਜਾਣੀ ਅਮਰੀਕਾ, ਕੈਨੇਡਾ, ਯੂਰਪ, ਜਿੱਥੇ ਵੀ ਆਪਣੇ ਪੰਜਾਬੀ ਰਹਿੰਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਆਪਣੀ ਸੁੱਖਣਾ ਲੈ ਕੇ ਆਪਣੀ ਸ਼ਰਧਾ ਮੁਤਾਬਕ ਇੱਥੇ ਆਉਂਦੇ ਆ।
ਅੱਛਾ ਜੀ, ਅੱਛਾ ਜੀ, ਇੱਥੇ ਆਉਂਦੇ ਆ। ਤੇ ਫਿਰ ਪ੍ਰਸ਼ਾਦ ਉਹਨਾਂ ਦਾਰੂ ਦਾ ਹੀ ਚੜਾਉਂਦੇ?
ਹਾਂਜੀ, ਹਰ ਮੱਸਿਆ ਤੇ। ਨਹੀਂ, ਆਪਣੀ ਸੁੱਖਣਾ ਹੁੰਦੀ ਹੈ ਜੀ। ਕਈ ਇਹ ਸੁੱਖ ਲੈਂਦੇ ਸ਼ਰਾਬ ਦਾ, ਕਈ ਅਖੰਡ ਪਾਠ ਸੁੱਖ ਲੈਂਦੇ ਆ।
ਅੱਛਾ, ਹਾਂ। ਅੱਛਾ, ਉਹ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਹੈ, ਉਹ ਸਾਹਮਣੇ ਗੁਰਦੁਆਰਾ ਸਾਹਿਬ ਪਿਛਲੀ ਸਾਈਡ।
ਹਾਂਜੀ ਹਾਂਜੀ ਹਾਂਜੀ।
ਕੋਈ ਖੀਰ ਕੜਾਹ ਸੁੱਖ ਲੈਂਦਾ, ਕੋਈ ਦੁੱਧ ਸੁੱਖ ਲੈਂਦਾ।
ਠੀਕ ਹੈ ਜੀ। ਤੇ ਇਹ ਬਾਬਾ ਜੀ ਦੀਆਂ ਦੋਵੇਂ ਜਗ੍ਹਾ ਹੀ ਬਾਬਾ ਜੀ ਦੀਆਂ, ਗੁਰਦੁਆਰਾ ਸਾਹਿਬ ਵੀ ਤੇ ਇਹ ਵੀ।
ਹਾਂਜੀ, ਦੋਨੇ ਬਾਬਾ ਜੀ ਦੇ। ਗੁਰਦੁਆਰਾ ਸਾਹਿਬ ਤੋਂ ਬਾਅਦ ਚ ਬਣਿਆ ਉਹਨਾਂ ਤੋਂ, ਇਹ ਤੇ ਸੰਗਤਾਂ ਨੇ ਬਣਾਇਆ।
ਅੱਛਾ,
ਮੇਨ ਜਗ੍ਹਾ ਤੇ ਇਹੀ ਸੀਗੀ।
ਮੇਨ ਜਗ੍ਹਾ ਇਹੀ ਸੀਗੀ।
ਹਾਂਜੀ, ਇੱਥੇ ਪਿੱਛੇ ਸੀਗਾ ਜਿੱਦਾਂ, ਉਹਨਾਂ ਟਾਈਮਾਂ ਤੇ ਕੁਛ ਵੀ ਨਹੀਂ ਸੀ।
ਠੀਕ ਹੈ।
ਇਹ ਸਾਰੀ ਜਗ੍ਹਾ ਦਾਨ ਕੀਤੀ ਹੋਈ ਆ।
ਹੂੰ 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 ਹੂੰ। ਠੀਕ ਹੈ ਜੀ। ਇਹ ਮਤਲਬ ਤੁਹਾਡੇ ਪਿੰਡ ਦੇ ਲੋਕਾਂ ਨੇ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ, ਜਿਵੇਂ ਆਪਾਂ ਬੂਟਿਆਂ ਦੀ ਗੱਲ ਕਰੀ, ਆਹ ਦੇਖੋ ਕਿੰਨੇ ਸੋਹਣੇ ਆ। ਇਹ ਖਜੂਰਾਂ ਦੇ ਆ, ਕਿੰਨੇ ਸੋਹਣੇ ਬੂਟੇ, ਜੀ ਕਰਦਾ ਇਹਨੂੰ ਵੇਖਦੇ ਹੀ ਰਹੀਏ।
ਹਾਂਜੀ ਹਾਂਜੀ, ਖਜੂਰਾਂ ਦੇ। ਹਾਂਜੀ, ਝਾੜੀ ਦਾ ਜਾਂ ਹਾਂ ਹਾਂਜੀ, ਉਹਨਾਂ ਦੇ ਪਾਣੀ ਪੂਣੀ ਪਾ ਕੇ ਜਾਂ ਸੇਵਾਦਾਰ ਉਹਨਾਂ ਨੂੰ ਸਾਈਡ ਤੇ ਕਰ ਦਿੰਦੇ, ਕਿਉਂਕਿ ਸ਼ਰਾਬ ਤੇ ਕਹਿੰਦੇ ਹਾਥੀਆਂ ਨੂੰ ਸਿੱਟ ਲੈਂਦੀ ਆ, ਆਪਾਂ ਤੇ ਫੇਰ ਵੀ।
ਜਿਹੜੇ ਕੋਈ ਸ਼ਰਾਬੀ ਹੋ ਜਾਂਦੇ। ਅੱਛਾ, ਤੇ ਕਿਉਂਕਿ ਮਤਲਬ ਲੋਕ ਯਾਰ, ਮਤਲਬ ਜਿਹੜਾ ਕੋਈ ਬੰਦਾ ਸਬਰ ਟੁੱਟਿਆ ਹੈਗਾ, ਉਹ ਕੀ ਕਰਦਾ ਹੁਣ ਬਾਬਾ ਜੀ ਨੂੰ ਤਾਂ ਕੇਟਲੀ ਭਰੀ ਜਾਣੀ ਹਨਾ, ਉਹ ਪਾਣੀ ਵੀ ਨਹੀਂ ਪਾ ਚੱਕੀ ਆ।
ਹਾਂ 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 ਬਸ ਇਸ ਕਰਕੇ ਕਹਿੰਦੇ ਇਹਨਾਂ ਨੂੰ, ਸਾਰੀ ਸੰਗਤ ਨੂੰ ਕਹਿੰਦੇ ਵੀ ਲਾਲਚ ਨਾ ਕਰੋ, ਜਿੰਨਾ ਕੁ ਤੁਸੀਂ ਹੈਗਾ ਉਨਾ ਕੁ ਪੀ ਕੇ, ਇੰਨੀ ਗਰਮੀ 'ਚ ਤਾਂ ਉੱਦਾਂ ਪਟਾਕਾ ਪੈ ਜਾਂਦਾ ਬੰਦੇ ਦਾ।
ਠੀਕ ਹੈ ਜੀ, ਸਹੀ ਗੱਲ। ਆਹ ਦੇਖੋ ਕਿੰਨੇ, ਆਜੋ ਆਪਾਂ ਦੇਖਦੇ ਹਾਂ, ਆਜੋ ਵੀਰੇ।
ਹਾਂਜੀ ਹਾਂਜੀ ਹਾਂਜੀ, ਉਹੀ।
ਆ ਕਿੰਨੀ ਇਹ ਲੋਕ ਹੈਗੇ ਆ ਸਾਰੇ ਦਾਰੂ ਵਾਲੇ, ਔਰ ਪ੍ਰਸ਼ਾਦ ਲਊਗੇ ਇਹ ਜਿਵੇਂ।
ਹਾਂਜੀ ਹਾਂਜੀ ਹੂੰ
ਹਾਂਜੀ, ਹਾਂ ਬਾਬਾ, ਹਾਂਜੀ ਹਾਂਜੀ
ਹੂੰ
ਬਾਬੇ ਕਾਂ ਦਾ ਤੇ ਆਏ ਨਾ
ਹਾਂਜੀ
ਹਾਂ, ਡਰਿੰਕ ਹੀ
ਮੱਥਾ ਟੇਕਣਾ ਆ।
ਹਾਂਜੀ।
ਆ ਬਾਬੇ ਕਾਂ ਦਾ ਨੇ ਪੁੱਤ ਨੂੰ ਬੁਲਾ ਦੇ, ਮੈਂ ਉਹਦਾ ਕੋਲੇ ਜਾਣਾ।
ਕਿਉਂਕਿ ਅੰਦਰੋਂ ਲਵੋ, ਅੰਦਰੋਂ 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 ਮਿਲਣੀ ਹੈ ਜੀ।
ਕਿਵੇਂ ਅੰਦਰੋਂ ਮਿਲਣੀ ਬਾਬਾ?
ਅੰਦਰੋਂ ਨਹੀਂ ਜਾਣੀ ਜਾਂਦੇ।
ਅੰਦਰੋਂ ਮਿਲਣੀ, ਅੰਦਰੋਂ।
ਆਜੋ ਇੱਧਰ ਆਜੋ।
ਇਹ ਇਹ ਬਾਈ ਪਤਾ ਕੀ ਪੁੱਛ ਰਿਹਾ ਮੇਰੇ ਤੋਂ? ਇਹ ਕਹਿ ਰਹੇ ਸਾਨੂੰ ਮਤਲਬ ਦਾਰੂ ਦੇ ਦੇ ਤੂੰ, ਬਾਬੇ ਕਾਹਨ ਦਾਸ ਦੇ ਚੜਾਉਣ ਆਇਆ।
ਹਾਂ, ਹਾਂਜੀ ਹਾਂਜੀ।
ਮੈਂ ਕਿਹਾ ਭਰਾਵਾ ਦਾਰੂ ਨਹੀਂ ਆਪਾਂ ਚੜਾਉਣ ਆਏ, ਆਪਾਂ ਆਪਾਂ ਬਾਬਾ ਜੀ।
ਚਾਹ ਛਕਣ ਦਾ ਕਰਕੇ
ਅੱਛਾ, ਰੋਜ਼ ਆਉਂਦੇ?
ਨਹੀਂ ਬਿਲਡੇ ਬਣ ਜੇ ਕਿਤੇ ਜੋ ਟਾਈਮ ਲੱਗ ਗਿਆ ਉਦੋਂ ਆਉਣਾ।
ਅੱਛਾ, ਵੈਸੇ ਪ੍ਰਸ਼ਾਦ ਤਾਂ ਸਾਰਾ ਦਿਨ ਮਿਲਦਾ।
ਸਾਰਾ ਦਿਨ ਚੌਵੀ ਘੰਟੇ ਇੱਥੇ ਖੁੱਲ੍ਹਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਆਹ ਵੇਖੋ ਕਿੰਨੀ ਸੰਗਤ ਆ, ਸੰਗਤ ਹੀ ਕਹਿ ਸਕਦੇ ਆਪਾਂ ਇਹਨੂੰ, ਹਨਾ?
ਹਾਂ, ਸੰਗਤ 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 ਹੀ ਕਹਿਣਾ।
ਸੰਗਤ ਭਗਤ ਜੋ ਮਰਜ਼ੀ ਕਹਿ ਲਓ, ਹਨਾ?
ਹਾਂ ਜੀ, ਦੇਖੋ।
ਚਲੋ ਵਧੀਆ, ਠੀਕ ਹੈ ਜੀ, ਠੀਕ ਆ।
ਹਾਂਜੀ
ਬਾਈ ਕਹਿੰਦਾ ਅਸੀਂ ਕਦੇ ਕਦੇ ਆ ਜਾਂਦੇ ਆ। ਆ ਦੇਖੋ, ਆ ਸਾਰੇ ਭੱਜੇ ਜਾਂਦੇ ਆ, ਉਹ ਦਾਰੂ ਚੜਾਉਣ ਆਏ ਸੀਗੇ ਗੱਡੀ ਤੇ, ਤੇ ਮਗਰ ਜਿਹੜੇ ਪੀਣ ਵਾਲੇ ਭਗਤ, ਭਗਤ ਕਹਿ ਲਓ ਜੋ ਮਰਜ਼ੀ ਕਹਿ ਲਓ, ਗਲਾਸੀਆਂ ਚੱਕ ਕੇ ਉਹਨੇ ਮਗਰ ਵੀ ਸਾਨੂੰ ਪਾ ਦਿਓ। ਉਹ ਕੀ ਕਰਦੇ, ਅੱਧੀ ਦਾਰੂ ਅੰਦਰ ਚੜਾ ਦਿੰਦੇ ਤੇ ਅੱਧੀ ਦਾਰੂ ਨਾਲ ਲੈ ਜਾਂਦੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਜਾਂ ਕਈ ਬਾਹਰ ਤੁਹਾਨੂੰ ਵਰਤਾ ਜਾਂਦੇ
ਮਤਾ ਬਤਾ ਕੇ ਜਾਂਦੇ ਆ।
ਜਾਂਦੇ ਆ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇੱਥੇ ਰੋਜ਼ ਹੀ ਇਹ ਕੰਮ ਚੱਲਦਾ ਬਾਬਾ ਜੀ ਦੇ?
ਡੇਲੀ
ਡੇਲੀ।
ਲੈਣਾ ਤਾਂ।
ਆਓ ਦੇਖੋ ਕਿਵੇਂ ਇਕੱਠੇ ਹੋਏ ਆ ਪੰਜ ਛੇ ਜਾਣੇ ਉਹਨਾਂ ਨੇ। ਹਾਂ, ਬਾਈ ਵੀ ਉੱਠ ਗਿਆ। ਚਲੋ ਇੱਧਰ ਵੀ ਦੀ ਆ, ਉਵੇਂ ਉਵੇਂ ਇੱਥੇ ਭੀੜ ਲੱਗਦੀ ਜਾਂਦੀ ਆ। ਦੇਖੋ ਤੁਸੀਂ, ਜਿਵੇਂ ਜਿਵੇਂ ਸ਼ਾਮਾਂ ਪੈਂਦੀਆਂ ਉਵੇਂ ਉਵੇਂ ਭੀੜ ਵੱਧਦੀ ਜਾਂਦੀ ਆ।
ਦੇਖੋ।
ਹਾਂਜੀ ਭਾਈ।
ਹੋਰ ਵੀਰੇ ਕਿਵੇਂ ਆ?
ਠੀਕ ਹੈ, ਇੰਟਰਵਿਊ ਲੈਣੇ?
ਹਾਂ।
ਦੱਸੋ ਕੋਈ ਨਾ, ਅਸੀਂ ਵੀ ਦੇਣੇ।
ਠੀਕ ਹੈ। ਤੇ ਇਹ ਬਾਬਾ ਜੀ ਦੀ ਜਗ੍ਹਾ ਤੇ ਫਿਰ ਰੋਜ਼ ਹੀ ਚੱਲਦਾ ਕੰਮ?
ਹਾਂਜੀ, ਰੋਜ਼ ਹੀ ਪ੍ਰਸ਼ਾਦ। ਹਾਂਜੀ, ਚੜ੍ਹਦਾ ਜੀ।
ਠੀਕ ਹੈ। ਪ੍ਰਸ਼ਾਦ ਹੀ ਕਹਿੰਦੇ ਹੋ ਤੁਸੀਂ?
ਪ੍ਰਸ਼ਾਦ ਹੀ।
ਠੀਕ ਹੈ। ਤੇ ਇਹ ਕੋਈ ਪੱਕਾ ਦਿਨ ਨਹੀਂ ਹੈਗਾ, ਰੋਜ਼ ਹੀ?
ਨਹੀਂ, ਡੇਲੀ ਹੈ ਜੀ।
ਅੱਛਾ, ਸੰਗਤ ਜਿਹੜੀ ਬਾਹਰੋਂ ਆਉਂਦੀ ਉਹ?
ਲੱਖਾਂ ਦਾ, ਕਰੋੜਾਂ ਦਾ ਚੜ੍ਹਦਾ ਪ੍ਰਸ਼ਾਦ।
ਠੀਕ ਹੈ ਜੀ, ਠੀਕ ਹੈ। ਤੇ ਮੈਕਸੀ ਅੰਗਰੇਜ਼ੀ ਦੇਸੀ ਸਾਰਾ ਹੈ।
ਮੈਂ ਸਾਰਾ ਹੀ ਜੀ।
ਠੀਕ ਹੈ। ਲੋਕ ਬਾਹਰੋਂ ਬੂਰੋਂ ਆ ਜਿਵੇਂ ਗੱਡੀਆਂ ਤੇ ਆਉਂਦੇ ਹਨਾ, ਦੂਰੋਂ ਦੂਰੋਂ ਪਿੰਡਾਂ ਤੋਂ, ਸ਼ਹਿਰਾਂ ਤੋਂ ਆਉਂਦੇ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾ- ਬਾਬਾ ਜੀ ਉੱਥੇ ਅੰਦਰ ਅੰਦਰੋਂ ਤੁਹਾਨੂੰ ਲੈਣਾ ਪੈਂਦਾ?
ਨਹੀਂ ਜੀ, ਅੰਦਰੋਂ ਬਾਹਰ ਹੀ ਨਹੀਂ ਆਉਣ ਦਿੰਦੇ ਉਹ।
ਬਾਹਰ ਨਹੀਂ ਆਉਣ ਦਿੰਦੇ?
ਹੂੰ।
ਅੰਦਰੋਂ ਲੈਣਾ ਪੈਂਦਾ ਜਾ ਕੇ?
ਨਾ, ਅੰਦਰੋਂ ਵੀ ਨਹੀਂ ਦਿੰਦੇ।
ਕਿਉਂ, ਕੀ ਗਿਆ?
ਉਹ ਰੱਖ ਲੈਂਦੇ ਅੰਦਰ ਹੀ।
ਅੱਛਾ, ਤੇ ਜਿਹੜੇ ਇਹ ਮਤਲਬ ਲੋਕ ਆ, ਅੱਧੀ ਦਾਰੂ ਉਹ ਤੁਹਾਨੂੰ ਦਿੰਦੇ ਆ ਫਿਰ?
ਹਾਂਜੀ। ਉਹ ਦਿੰਦੇ, ਉਹ ਵੀ ਕੋਈ ਲੈ ਵੀ ਨਹੀਂ ਤਾਂ ਅੰਦਰ ਖਾ ਲੈਂਦੇ ਉਹ ਸਾਰੀ।
ਠੀਕ ਹੈ ਜੀ, ਠੀਕ ਹੈ। ਤੇ ਜ਼ਿਆਦਾ ਇੱਥੇ ਭੀੜ ਕਦੋਂ ਹੁੰਦੀ?
ਮੱਸਿਆ ਦੇ।
ਮੱਸਿਆ ਤੇ ਪੂਰਾ ਭੀ- ਭੀੜ ਹੁੰਦੀ?
ਪੂਰਾ, ਹਾਂਜੀ।
ਠੀਕ ਹੈ, ਠੀਕ ਹੈ।
ਉਧਰ ਲੰਗਰ ਪਾਣੀ ਚੱਲਦਾ, ਅਖੰਡ ਪਾਠ ਰੱਖਿਆ ਹੁੰਦਾ।
ਠੀਕ ਹੈ ਜੀ, ਠੀਕ ਹੈ। ਆਹ ਦੇਖੋ ਕਿੰਨੀ ਭੀੜ ਆ। ਤੁਹਾਡਾ ਆਹੀ ਨਗਰ ਆ?
ਨਹੀਂ, ਲੱਗ ਗੁਆਂਢੀ ਹੈ ਜੀ।
ਗਵਾਂਢੀ ਪਿੰਡ ਆ। ਆ ਦੇਖੋ ਕਿੰਨੀ ਸੰਗਤ ਆ। ਹੋਰ ਬਾਬਾ ਜੀ ਕੀ ਹਾਲ ਆ?
है।
ਠੀਕ ਹੈ।
हाँ, मेहरबानी।
ਕਿਵੇਂ ਓਕੇ ਆ ਕੰਮ?
विकलांग है हम।
ਨਹੀਂ, ਓਕੇ ਆ ਕਿ ਘੱਟ ਆ?
नहीं, बस ठीक है।
ਠੀਕ ਹੈਗਾ ਨਾ? ਤੇ ਮਿਲ ਜੂਗਾ ਇੱਕ ਅੱਧਾ ਪੈਗ ਹੋਰ ਵਧੀਆ ਹੋ ਜੂ ਫਿਰ।
आप लोग के दुआ से बस, सब बाबा के दुआ से सब बड़ी वाला बाबा का सब।
ਠੀਕ ਹੈ। ਬਾਬਾ ਵੀ ਨਜ਼ਾਰੇ ਜਾ।
ਪੈਗ ਨਹੀਂ ਚਾਹੀਦਾ, ਪ੍ਰਸ਼ਾਦ ਆ ਬਾਬੇ ਦਾ।
ਅੱਛਾ ਜੀ, ਠੀਕ ਹੈ।